ਅਕਾਲੀ ਦਲ।
ਸੋ ਮਿੰਟਾ ਜੀ, ਤੁਸੀਂ ਅੱਜ ਨੋਮੀਨੇਸ਼ਨ ਪ੍ਰਕਿਰਿਆ ਸ਼ੁਰੂ ਹੋਣੀ ਹੈ, NOC ਲੈਣ ਆਏ ਹੋ। ਪਹਿਲਾਂ ਕਿਹੜੀ ਵਾਰਡ ਦੇ ਵਿੱਚੋਂ ਕਿਹੜੀ ਪਾਰਟੀ ਵੱਲੋਂ ਐਮਸੀ ਰਹਿ ਚੁੱਕੇ ਹੋ?
ਮੈਂ ਇੱਥੋਂ ਚਾਰ ਇਲੈਕਸ਼ਨਾਂ ਸੀ, ਮੈਂ ਤੇ ਮੇਰੀ ਵਾਈਫ ਨੇ ਲੜੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਇੱਕ ਇੱਕ ਵਾਰਡ ਦੇ ਵਿੱਚ ਚਾਰ ਚਾਰ ਪੰਜ ਪੰਜ ਕੈਂਡੀਡੇਟ ਨੇ, ਸਾਰੇ ਚੋਣ ਲੜਨ ਨੂੰ ਤਿਆਰ ਨੇ।
ਸੋ ਕਿੱਦਾਂ ਦੇਖ ਰਹੇ ਹੋ, ਕਈ ਵਾਰੀ ਵਿਰੋਧੀ ਧਿਰਾਂ ਦੋਸ਼ ਵੀ ਲਾਉਂਦੀਆਂ ਨੇ, NOC ਵਿੱਚ ਵੀ ਧੱਕੇਸ਼ਾਹੀਆਂ ਹੁੰਦੀਆਂ ਨੇ, ਚੋਣਾਂ ਵਿੱਚ ਵੀ ਹੁੰਦੀਆਂ ਨੇ, ਅ, ਕੀ ਕਹੋਗੇ ਕਿ ਕੋਈ ਭਗਵੰਤ ਮਾਨ ਸਰਕਾਰ ਕਹੇ ਵੀ ਸ਼ਾਂਤੀ ਤਰੀਕੇ ਨਾਲ ਚੋਣਾਂ ਹੋਣਗੀਆਂ?
ਦੇਖੋ, ਜਿਹੜੇ ਨਾ ਚੋਣਾਂ ਦਾ ਇੱਕਦਮ ਤੇ ਕਾਗਜ਼ ਕ ਭਰਨ ਦੀ ਵੀ ਪ੍ਰਕਿਰਿਆ ਬਹੁਤ ਛੇਤੀ ਅੱਜ ਕੱਲ੍ਹ ਆਉਂ ਕੇ ਨੌ ਤੋਂ ਬਾਰਾਂ ਤੱਕ ਕਾਗਜ਼ ਵੀ ਭਰੋ, ਵਾਪਸੀ ਵੀ ਲਓ। ਇਸ ਤੋਂ ਸਾਫ਼ ਜ਼ਾਹਿਰ ਹੈ ਵੀ ਸਰਕਾਰ ਦੀ ਮਨਸ਼ਾ ਠੀਕ ਨਹੀਂ ਹੈਗੀ, ਇਹ ਇਹਨਾਂ ਦੀ ਨੀਤ ਦੇ ਵਿੱਚ ਖੋਟ ਹੈ, ਕਿਉਂਕਿ ਇਲੈਕਸ਼ਨਾਂ ਦੇ ਵਿੱਚ NOC ਵੀ ਜਿਹੜੀ ਪ੍ਰਕਿਰਿਆ ਉਹਨੂੰ ਵੀ ਢਾਹ ਲਾਉਣ ਲਈ ਕੁਛ ਨਾ ਕੁਛ ਕਾਰਵਾਈ ਕਰਨਗੇ ਤੇ ਸਾਨੂੰ ਪੂਰੀ ਉਮੀਦ ਹੈ। ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹੈ, ਉਹ ਹਰ ਫੈਸਲੇ ਲਈ ਡਟ ਕੇ ਲੜਨ ਲਈ ਤਿਆਰ ਹੈ ਹਰ।
ਸਰ ਤੁਹਾਡਾ?
ਮੈਂ ਸੁਖਵਿੰਦਰਪਾਲ ਸਿੰਘ ਮਿੰਟਾ, ਮੈਂਬਰ ਪੀਏਸੀ, ਸ਼੍ਰੋਮਣੀ ਅਕਾਲੀ ਦਲ।
ਸੋ ਮਿੰਟਾ ਜੀ, ਤੁਸੀਂ ਅੱਜ ਨੋਮੀਨੇਸ਼ਨ ਪ੍ਰਕਿਰਿਆ ਸ਼ੁਰੂ ਹੋਣੀ ਹੈ, NOC ਲੈਣ ਆਏ ਹੋ। ਪਹਿਲਾਂ ਕਿਹੜੀ ਵਾਰਡ ਦੇ ਵਿੱਚੋਂ ਕਿਹੜੀ ਪਾਰਟੀ ਵੱਲੋਂ ਐਮਸੀ ਰਹਿ ਚੁੱਕੇ ਹੋ?
ਮੈਂ ਇੱਥੋਂ ਚਾਰ ਇਲੈਕਸ਼ਨਾਂ ਸੀ, ਮੈਂ ਤੇ ਮੇਰੀ ਵਾਈਫ ਨੇ ਲੜੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਇੱਕ ਇੱਕ ਵਾਰਡ ਦੇ ਵਿੱਚ ਚਾਰ ਚਾਰ ਪੰਜ ਪੰਜ ਕੈਂਡੀਡੇਟ ਨੇ, ਸਾਰੇ ਚੋਣ ਲੜਨ ਨੂੰ ਤਿਆਰ ਨੇ।
ਸੋ ਕਿੱਦਾਂ ਦੇਖ ਰਹੇ ਹੋ, ਕਈ ਵਾਰੀ ਵਿਰੋਧੀ ਧਿਰਾਂ ਦੋਸ਼ ਵੀ ਲਾਉਂਦੀਆਂ ਨੇ, NOC ਵਿੱਚ ਵੀ ਧੱਕੇਸ਼ਾਹੀਆਂ ਹੁੰਦੀਆਂ ਨੇ, ਚੋਣਾਂ ਵਿੱਚ ਵੀ ਹੁੰਦੀਆਂ ਨੇ, ਅ, ਕੀ ਕਹੋਗੇ ਕਿ ਕੋਈ ਭਗਵੰਤ ਮਾਨ ਸਰਕਾਰ ਕਹੇ ਵੀ ਸ਼ਾਂਤੀ ਤਰੀਕੇ ਨਾਲ ਚੋਣਾਂ ਹੋਣਗੀਆਂ?
ਦੇਖੋ, ਜਿਹੜੇ ਨਾ ਚੋਣਾਂ ਦਾ ਇੱਕਦਮ ਤੇ ਕਾਗਜ਼ ਕ ਭਰਨ ਦੀ ਵੀ ਪ੍ਰਕਿਰਿਆ ਬਹੁਤ ਛੇਤੀ ਅੱਜ ਕੱਲ੍ਹ ਆਉਂ ਕੇ ਨੌ ਤੋਂ ਬਾਰਾਂ ਤੱਕ ਕਾਗਜ਼ ਵੀ ਭਰੋ, ਵਾਪਸੀ ਵੀ ਲਓ। ਇਸ ਤੋਂ ਸਾਫ਼ ਜ਼ਾਹਿਰ ਹੈ ਵੀ ਸਰਕਾਰ ਦੀ ਮਨਸ਼ਾ ਠੀਕ ਨਹੀਂ ਹੈਗੀ, ਇਹ ਇਹਨਾਂ ਦੀ ਨੀਤ ਦੇ ਵਿੱਚ ਖੋਟ ਹੈ, ਕਿਉਂਕਿ ਇਲੈਕਸ਼ਨਾਂ ਦੇ ਵਿੱਚ NOC ਵੀ ਜਿਹੜੀ ਪ੍ਰਕਿਰਿਆ ਉਹਨੂੰ ਵੀ ਢਾਹ ਲਾਉਣ ਲਈ ਕੁਛ ਨਾ ਕੁਛ ਕਾਰਵਾਈ ਕਰਨਗੇ ਤੇ ਸਾਨੂੰ ਪੂਰੀ ਉਮੀਦ ਹੈ। ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹੈ, ਉਹ ਹਰ ਫੈਸਲੇ ਲਈ ਡਟ ਕੇ ਲੜਨ ਲਈ ਤਿਆਰ ਹੈ ਹਰ।
ਸਰ ਤੁਹਾਡਾ?
ਮੈਂ ਸੁਖਵਿੰਦਰਪਾਲ ਸਿੰਘ ਮਿੰਟਾ, ਮੈਂਬਰ ਪੀਏਸੀ, ਸ਼੍ਰੋਮਣੀ ਅਕਾਲੀ ਦਲ।
ਸੋ ਮਿੰਟਾ ਜੀ, ਤੁਸੀਂ ਅੱਜ ਨੋਮੀਨੇਸ਼ਨ ਪ੍ਰਕਿਰਿਆ ਸ਼ੁਰੂ ਹੋਣੀ ਹੈ, NOC ਲੈਣ ਆਏ ਹੋ। ਪਹਿਲਾਂ ਕਿਹੜੀ ਵਾਰਡ ਦੇ ਵਿੱਚੋਂ ਕਿਹੜੀ ਪਾਰਟੀ ਵੱਲੋਂ ਐਮਸੀ ਰਹਿ ਚੁੱਕੇ ਹੋ?
ਮੈਂ ਇੱਥੋਂ ਚਾਰ ਇਲੈਕਸ਼ਨਾਂ ਸੀ, ਮੈਂ ਤੇ ਮੇਰੀ ਵਾਈਫ ਨੇ ਲੜੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਇੱਕ ਇੱਕ ਵਾਰਡ ਦੇ ਵਿੱਚ ਚਾਰ ਚਾਰ ਪੰਜ ਪੰਜ ਕੈਂਡੀਡੇਟ ਨੇ, ਸਾਰੇ ਚੋਣ ਲੜਨ ਨੂੰ ਤਿਆਰ ਨੇ।
ਸੋ ਕਿੱਦਾਂ ਦੇਖ ਰਹੇ ਹੋ, ਕਈ ਵਾਰੀ ਵਿਰੋਧੀ ਧਿਰਾਂ ਦੋਸ਼ ਵੀ ਲਾਉਂਦੀਆਂ ਨੇ, NOC ਵਿੱਚ ਵੀ ਧੱਕੇਸ਼ਾਹੀਆਂ ਹੁੰਦੀਆਂ ਨੇ, ਚੋਣਾਂ ਵਿੱਚ ਵੀ ਹੁੰਦੀਆਂ ਨੇ, ਅ, ਕੀ ਕਹੋਗੇ ਕਿ ਕੋਈ ਭਗਵੰਤ ਮਾਨ ਸਰਕਾਰ ਕਹੇ ਵੀ ਸ਼ਾਂਤੀ ਤਰੀਕੇ ਨਾਲ ਚੋਣਾਂ ਹੋਣਗੀਆਂ?
ਦੇਖੋ, ਜਿਹੜੇ ਨਾ ਚੋਣਾਂ ਦਾ ਇੱਕਦਮ ਤੇ ਕਾਗਜ਼ ਕ ਭਰਨ ਦੀ ਵੀ ਪ੍ਰਕਿਰਿਆ ਬਹੁਤ ਛੇਤੀ ਅੱਜ ਕੱਲ੍ਹ ਆਉਂ ਕੇ ਨੌਂ ਤੋਂ ਬਾਰਾਂ ਤੱਕ ਕਾਗਜ਼ ਵੀ ਭਰੋ, ਵਾਪਸੀ ਵੀ ਲਓ। ਇਸ ਤੋਂ ਸਾਫ਼ ਜ਼ਾਹਿਰ ਹੈ ਵੀ ਸਰਕਾਰ ਦੀ ਮਨਸ਼ਾ ਠੀਕ ਨਹੀਂ ਹੈਗੀ, ਇਹ ਇਹਨਾਂ ਦੀ ਨੀਤ ਦੇ ਵਿੱਚ ਖੋਟ ਹੈ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਐਨਓਸੀ ਵੀ ਜਿਹੜੀ ਪ੍ਰਕਿਰਿਆ ਉਹਨੂੰ ਵੀ ਢਾਹ ਲਾਉਣ ਲਈ ਕੁਛ ਨਾ ਕੁਛ ਕਾਰਵਾਈ ਕਰਨਗੇ ਤੇ ਸਾਨੂੰ ਪੂਰੀ ਉਮੀਦ ਹੈ। ਪਰ
ਜੀ, ਕੀ ਨਾਂ ਤੁਹਾਡਾ ਸਰ?
ਜਰਨੈਲ ਸਿੰਘ ਰਾਜਪੂਤ।
ਜਰਨੈਲ ਸਿੰਘ ਰਾਜਪੂਤ ਜੀ, ਤੁਸੀਂ ਅੱਜ ਆਏ ਹੋ ਐਨਓਸੀ ਲੈਣ ਦੇ ਲਈ ਤੇ ਕਿਹੜੀ ਵਾਰਡ ਵੱਲੋਂ ਆਏ ਹੋ?
ਅਸੀਂ ਵਾਰਡ ਨੰਬਰ ਪੰਦਰਾਂ ਜੀ, ਹਲਕਾ ਸਨੌਰ, ਹਰਮੀਤ ਸਿੰਘ ਪਠਾਨ ਮਾਜਰਾ ਦੀ ਰਹਿਨਮਾਈ ਥੱਲੇ ਉੱਥੇ ਇਲੈਕਸ਼ਨ ਹੋਣੀ। ਸਾਡੇ ਕੋਲ ਦੋ ਵਾਰਡਾਂ ਨੇ, ਇੱਕ ਪੰਦਰਾਂ ਨੰਬਰ ਹਰੀਪੁਰ, ਸਤਾਰਾਂ ਨੰਬਰ ਅਮਨ ਨਗਰ।
ਸੋ ਜਿਹੜਾ ਤੁਸੀਂ ਬਿਨੇ ਪੱਤਰ ਦਿੱਤਾ ਸੀ, ਉਹ 'ਚ ਲਿਖਿਆ ਗਿਆ ਸੀ ਤੁਸੀਂ ਪਾਰਟੀ ਨਾਲ ਕਦੋਂ ਜੁੜੇ, ਕਿਹੜੀ ਪਾਰਟੀ 'ਚ ਆਏ ਹੋ, ਕੀ ਲ- ਵਿਸ਼ਵਾਸ ਹੈ ਤੁਹਾਨੂੰ ਇਹ ਟਿਕਟ ਮਿਲੇਗੀ?
ਹਾਂਜੀ, ਦੇਖੋ ਜੀ, ਕੰਮ ਕੀਤਾ ਮੈਂ ਉਹ ਬੰਦਾ ਵੀ ਜਦੋਂ ਦੇ ਅਸੀਂ ਇਸ ਪਾਰਟੀ ਨਾਲ ਜੁੜੇ ਹਰਮੀਤ ਸਿੰਘ ਨਾਲ, ਗੁਜਰਾਤ, ਦਿੱਲੀ, ਹਰਿਆਣਾ, ਜਲੰਧਰ, ਦੋ ਵਾਰ ਜਲੰਧਰ ਪਾਰਲੀਮੈਂਟ ਵੀ ਜਲੰਧਰ, ਭਗਤ ਜੀ ਦੀ ਵੀ ਇਲੈਕਸ਼ਨ, ਲੌਂਗੋਵਾਲ ਇਲੈਕਸ਼ਨ, ਰੈਲੀਆਂ ਸੈਂਕੜੇ ਸੈਂਕੜੇ ਧਰਨੇ, ਪਲੱਸ ਜਿੱਥੇ ਵੀ ਪਾਰਟੀ ਸਿਰ ਦੀ ਬਾਜੀ ਲਾ ਦੇ ਅਸੀਂ ਉੱਥੇ ਜਾ ਕੇ ਪਹੁੰਚਣ ਵਾਲੇ ਬੰਦੇ।
ਕਈ ਵਾਰੀ ਕਈ ਵਾਰੀ ਦੇਖੇ ਹੋਣੇ ਇਲੈਕਸ਼ਨਾਂ ਦੇ ਵਿੱਚ ਦੋਸ਼ ਲੱਗ ਜਾਂਦੇ ਨੇ ਵੀ ਮਾਇਆਧਾਰੀ ਬੰਦਿਆਂ ਨੂੰ ਟਿਕਟ ਮਿਲ ਜਾਂਦੀ ਹੈ। ਕੀ ਇਹ ਭ੍ਰਿਸ਼ਟਾਚਾਰੀ ਮੁਕਤ ਸਰਕਾਰ ਕਹੀ ਹੈ ਭਗਵੰਤ ਮਾਨ ਨੇ, ਤੁਹਾਨੂੰ ਕੀ ਲੱਗਦਾ?
ਹਾਂਜੀ ਹਾਂਜੀ। ਵੇਖੋ ਜੀ, ਸਾਡੇ ਅਸੀਂ ਤੇ ਜੀ ਇੱਕੋ ਜਾਣਦੇ ਆ ਵੀ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ, ਅਜੀਤਪਾਲ ਕੋਹਲੀ, ਡਾਕਟਰ ਸਾਹਿਬ, ਇੱਥੇ ਪੂਰਾ ਪ- ਪਾਰਦਰਸ਼ੀ ਕੰਮ ਚੱਲ ਰਿਹਾ। ਠੀਕ ਹੈ ਵੀ ਜਿਹੜੇ ਐਮਐਲਏ ਨੇ ਉਹਨਾਂ ਨੇ ਲੋਕਾਂ ਤੋਂ ਵੋਟਾਂ ਲਈਆਂ ਨੇ, ਕੁਝ ਵਰਕਰਾਂ ਨੂੰ ਉੱਧਰ ਦੇਣੀਆਂ ਤੇ ਵਰਕਰਾਂ ਦੂਜਿਆਂ ਨੂੰ ਵੀ ਦੇਣੀਆਂ ਹੁੰਦੀਆਂ ਨੇ। ਉਹ ਪਾਰਟੀ ਨੇ ਟਿਕਟਾਂ ਦਾ ਆਪਣਾ ਡਿਸੀਜਨ ਲੈ ਚੁੱਕੇ ਨੇ ਪਾਰਟੀ ਵਾਲੇ।
ਹੁਣ ਤੁਹਾਡੀ ਵਾਰਡ ਦੇ ਕੀ ਹਾਲਾਤ ਨੇ, ਵਿਕਾਸ ਪੱਖੋਂ ਕੀ ਹਾਲਾਤ?
ਵਾਰਡ ਦਾ ਇਹ ਹੈ ਜੀ, ਸੱਤਰ ਸਾਲਾਂ 'ਚ ਤਾਂ ਕਿਸੇ ਨੇ ਕੁਝ ਨਹੀਂ ਕੀਤਾ। ਪੰਜ ਛੇ ਸਰਕਾਰਾਂ ਲੰਘ ਗਈਆਂ ਨਗਰ ਨਿਗਮ ਦੀਆਂ ਵੀ, ਦੋ ਹਜ਼ਾਰ ਦੇ ਵਿੱਚ ਆ ਗਿਆ ਜੀ ਸਾਡਾ ਪਿੰਡ ਨਗਰ ਨਿਗਮ 'ਚ, ਪਰ ਅਸੀਂ ਹੁਣ ਤੱਕ ਸਾਢੇ ਤਿੰਨ ਕਰੋੜ ਰੁਪਈਆ ਲਾ ਚੁੱਕੇ ਹਾਂ ਢਾਈ ਸਾਲਾਂ 'ਚ ਤੇ ਪੰਜ ਕਰੋੜ ਰੁਪਈਏ ਦਾ ਹੋਰ ਟਾਰਗੇਟ ਫਿਕਸ ਹੈ। ਕੱਲ੍ਹ ਇੱਕ ਕਰੋੜ ਦੀ ਪਾਰਕਟ ਦਾ ਉਦਘਾਟਨ ਕਰਕੇ ਆਏ ਨੇ ਐਮਐਲਏ ਸਾਹਿਬ, ਉਹਦਾ ਕੰਮ ਸ਼ੁਰੂ ਹੋਣਾ, ਹੁਣ ਸੜਕਾਂ ਦਾ ਕੰਮ ਸ਼ੁਰੂ ਹੋਣਾ ਹੈ। ਸਿਰਫ ਦਸ ਪੰਦਰਾਂ ਦਿਨ ਇਲੈਕਸ਼ਨ ਦੇ ਵਿੱਚ ਲੱਗਣਗੇ।
ਜੀ, ਕੀ ਨਾਂ ਤੁਹਾਡਾ ਸਰ?
ਜਰਨੈਲ ਸਿੰਘ ਰਾਜਪੂਤ।
ਜਰਨੈਲ ਸਿੰਘ ਰਾਜਪੂਤ ਜੀ, ਤੁਸੀਂ ਅੱਜ ਆਏ ਹੋ ਐਨਓਸੀ ਲੈਣ ਦੇ ਲਈ ਤੇ ਕਿਹੜੀ ਵਾਰਡ ਵੱਲੋਂ ਆਏ ਹੋ?
ਅਸੀਂ ਵਾਰਡ ਨੰਬਰ ਪੰਦਰਾਂ ਜੀ, ਹਲਕਾ ਸਨੌਰ, ਹਰਮੀਤ ਸਿੰਘ ਪਠਾਨ ਮਾਜਰਾ ਦੀ ਰਹਿਨਮਾਈ ਥੱਲੇ ਉੱਥੇ ਇਲੈਕਸ਼ਨ ਹੋਣੀ। ਸਾਡੇ ਕੋਲ ਦੋ ਵਾਰਡਾਂ ਨੇ, ਇੱਕ ਪੰਦਰਾਂ ਨੰਬਰ ਹਰੀਪੁਰ, ਸਤਾਰਾਂ ਨੰਬਰ ਅਮਨ ਨਗਰ।
ਸੋ ਜਿਹੜਾ ਤੁਸੀਂ ਬਿਨੇ ਪੱਤਰ ਦਿੱਤਾ ਸੀ, ਉਹ 'ਚ ਲਿਖਿਆ ਗਿਆ ਸੀ ਤੁਸੀਂ ਪਾਰਟੀ ਨਾਲ ਕਦੋਂ ਜੁੜੇ, ਕਿਹੜੀ ਪਾਰਟੀ 'ਚ ਆਏ ਹੋ, ਕੀ ਲ- ਵਿਸ਼ਵਾਸ ਹੈ ਤੁਹਾਨੂੰ ਇਹ ਟਿਕਟ ਮਿਲੇਗੀ?
ਹਾਂਜੀ। ਦੇਖੋ ਜੀ, ਕੰਮ ਕੀਤਾ ਮੈਂ ਉਹ ਬੰਦਾ ਵੀ ਜਦੋਂ ਦੇ ਅਸੀਂ ਇਸ ਪਾਰਟੀ ਨਾਲ ਜੁੜੇ ਹਰਮੀਤ ਸਿੰਘ ਨਾਲ, ਗੁਜਰਾਤ, ਦਿੱਲੀ, ਹਰਿਆਣਾ, ਜਲੰਧਰ, ਦੋ ਵਾਰ ਜਲੰਧਰ ਪਾਰਲੀਮੈਂਟ ਵੀ ਜਲੰਧਰ, ਭਗਤ ਜੀ ਦੀ ਵੀ ਇਲੈਕਸ਼ਨ, ਲੌਂਗੋਵਾਲ ਇਲੈਕਸ਼ਨ, ਰੈਲੀਆਂ।
ਪਟਿਆਲਾ ਦੀਆਂ ਸੱਠ ਵਾਰਡਾਂ ਦੇ ਲਈ ਜਿੱਥੇ ਉਮੀਦਵਾਰਾਂ ਵੱਲੋਂ ਆਪਣੇ ਨੋਮੀਨੇਸ਼ਨ ਪੱਤਰ ਭਰਨੇ ਹਨ, ਉੱਥੇ ਹੀ ਉਹਨਾਂ ਵੱਲੋਂ ਐਨਓਸੀ, ਨੋ ਜਿਹੜਾ ਆਬਜੈਕਸ਼ਨ ਸਰਟੀਫਿਕੇਟ ਹੈ, ਉਹ ਨਗਰ ਕੌਂਸਲ ਵਿੱਚੋਂ ਵੀ ਹਾਸਲ ਕਰਨਾ ਹੈ। ਸੋ ਐਨਓਸੀ ਲੈਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ। ਸਾਡੀ ਟੀਮ ਪਹੁੰਚੀ ਹੋਈ ਹੈ ਨਗਰ ਨਿਗਮ ਪਟਿਆਲਾ ਦੇ ਵਿੱਚ। ਹਾਂਜੀ, ਕੀ ਨਾਂ ਸਰ ਤੁਹਾਡਾ?
ਸਰ, ਐਨਓਸੀ ਦੇ ਕਿਹੜੇ ਕਿਹੜੇ ਸਟੈਪ ਨੇ ਜੀ, ਮਾੜਾ ਜਿਹਾ ਦੱਸੋ।
ਅ, ਹਰ ਪਰਸਨ ਵੱਲੋਂ ਐਪਲੀਕੇਸ਼ਨ ਦੇਣ ਤੋਂ ਬਾਅਦ ਕਾਰਪੋਰੇਸ਼ਨ ਦੀਆਂ ਛੇ ਬ੍ਰਾਂਚਿਸ ਹੈ, ਉਹਨਾਂ ਚੋਂ ਐਨਓਸੀ ਲੈਣ ਤੋਂ ਬਾਅਦ ਉਹਨਾਂ ਨੂੰ ਐਨਓਸੀ ਜਾਰੀ ਕੀਤਾ ਜਾਏਗਾ। ਜਿਹੜੀਆਂ ਛੇ ਬ੍ਰਾਂਚਿਸ ਹੈ, ਉਸ ਦੇ ਵਿੱਚ ਪ੍ਰਾਪਰਟੀ ਟੈਕਸ ਹੈ, ਹਾਊਸ ਟੈਕਸ ਸ਼ਾਖਾ ਹੈ, ਲੈਂਡ ਬ੍ਰਾਂਚ ਹੈ, ਬਿਲਡਿੰਗ ਬ੍ਰਾਂਚ ਹੈ ਤੇ ਇੱਕ ਹੈਗੀ ਹੈ ਲਾਇਸੈਂਸ ਬ੍ਰਾਂਚ। ਇਹ ਬ੍ਰਾਂਚਿਸ ਤੋਂ ਹਰ ਬੰਦੇ ਦੇ ਜਿਹਦੇ ਨਾਮ ਤੇ ਪ੍ਰਾਪਰਟੀ ਹੈ ਜਾਂ ਨਹੀਂ ਹੈ, ਨੋ ਡਿਊਜ਼ ਲੈਣ ਤੋਂ ਬਾਅਦ ਫਿਰ ਇੱਕ ਫਾਈਨਲ ਐਨਓਸੀ ਜਾਰੀ ਕਰ ਦਿੱਤਾ ਜਾਊਗਾ। ਇਹ ਪ੍ਰੋਸੈਸ ਹੈ ਜੀ।
ਕਿੰਨੇ ਕੁ ਅਧਿਕਾਰੀ ਦੀ ਡਿਊਟੀਆਂ ਲਾਈਆਂ ਗਈਆਂ ਨੇ ਜੀ?
ਇਸ ਦੇ ਵਿੱਚ ਪੂਰੇ ਟੀਮ ਲੱਗੀ ਹੋਈ ਹੈ ਜੀ। ਹਰ ਬ੍ਰਾਂਚਾਂ ਦੇ ਅਲੱਗ-ਅਲੱਗ ਬੰਦੇ ਆ, ਸਪੈਸੀਫਿਕ ਨਹੀਂ ਹੈ, ਬ੍ਰਾਂਚ ਵਾਈਜ਼ ਹਰ ਬੰਦੇ ਦੀ ਆਪਣੀ ਡਿਊਟੀ ਹੈਗੀ ਹੈ ਤੇ ਹਰ ਬ੍ਰਾਂਚ ਇਹਦੇ ਲਈ ਵਰਕ ਕਰ ਰਹੀ ਹੈ।
ਕਿੰਨੇ ਚਿਰ ਬਾਅਦ ਇਹ ਪ੍ਰਕਿਰਿਆ ਮੁਕੰਮਲ ਹੁੰਦੀ? ਮੰਨ ਲਓ ਐਮਸੀ ਅੱਜ ਦੇ ਕੇ ਜਾਂਦਾ ਹੈ ਐਨਓਸੀ।
ਇਹ ਅਹ, ਇੱਕ ਦਿਨ ਦਾ ਪ੍ਰੋਸੈਸ ਹੈਗਾ ਜੀ, ਕਿਉਂਕਿ ਐਨਓਸੀ ਹਰ ਬ੍ਰਾਂਚਾਂ ਚੋਂ ਕਰਾਉਣਾ ਇੱਕ ਦਿਨ ਲੱਗ ਜਾਂਦਾ ਹੈਗਾ ਤੇ ਹਰ ਬੰਦਾ ਜੇ ਜਲਦੀ ਤੋਂ ਜਲਦੀ ਜਿੰਨਾ ਆਪ ਕਰਾ ਲਏਗਾ, ਅਸੀਂ ਇਮੀਡੀਏਟਲੀ ਇਸ਼ੂ ਕਰਦੇ ਰਹਾਂਗੇ।